ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਪਰਸ ਬਣਾਉਣਾ ਸਿਖਾਉਂਦੇ ਹਾਂ ਜੀ। ਦੇਖੋ, ਛੋਟੇ ਜਿਹੇ ਕੱਪੜਾ ਲੈਤਾ ਹੈਗਾ ਆਪਾਂ, ਜਿਵੇਂ ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ, 9.5 ਤੇ 10.5 ਇੰਚ ਦਾ ਇਹ ਕੱਪੜਾ ਸਾਰਾ। ਤੇ ਇਸੇ ਤਰ੍ਹਾਂ ਦੇਖੋ ਜੀ, ਆਪਾਂ ਜਿਹੜਾ ਇਹਦੇ ਅੰਦਰ ਕਾ ਪੀਸ ਲਾਵਾਂਗੇ, ਇਹ ਹੈ ਵੀ ਨਾਲ ਇਹਦੇ ਮਿਲਦਾ ਜੁਲਦਾ, ਵੈਸੇ ਆਪਾਂ ਕੋਈ ਵੀ ਦੇਖੋ ਲਾ ਸਕਦੇ ਹਾਂ। ਆਪਣੇ ਕੋਲੇ ਐਵੇਂ ਦਾ ਸੂਟ ਸੀਗਾ, ਉਹਦੇ ਨਾਲੋਂ ਬਚਿਆ ਸੀ, ਆਪਾਂ ਇਹ ਦੇਖੋ ਮੈਚਿੰਗ ਕਰਕੇ ਇਸ ਤਰ੍ਹਾਂ ਹੀ ਲਗਾ ਲਿਆ। ਇਹ ਲਗਾਵਾਂਗੇ ਆਪਾਂ ਨੀਚੇ ਤੇ ਇੱਕ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਫੋਮ ਵਾਲੀ ਸ਼ੀਟ। ਆਪਾਂ ਫੋਮ ਵਾਲੀ ਸ਼ੀਟ ਪਾਵਾਂਗੇ ਜੀ। ਦੇਖੋ, ਆਪਣੇ ਕੋਲੇ ਨਹੀਂ ਫੋਮ ਵਾਲੀ ਸ਼ੀਟ ਹੋਊਗੀ ਤਾਂ ਆਪਾਂ ਇਹਦੇ ਵਿੱਚ ਬੋਰੀ ਵਾਲਾ ਪੀਸ ਵੀ ਪਾ ਸਕਦੇ ਆਂਗੇ, ਉਹਦੇ ਨਾਲ ਵੀ ਇਹ ਬੈਗ ਬਹੁਤ ਵਧੀਆ ਬਣਦਾ ਜੀ। ਦੇਖੋ, ਜਿਹੜੀ ਆਪਾਂ ਫੋਮ ਸ਼ੀਟ ਪਾਵਾਂਗੇ ਉਹ ਆਪਣੇ ਕੋਲੇ ਇਸ ਤਰ੍ਹਾਂ ਦੀ ਹੈ ਜੀ। ਇਹ ਦੇਖੋ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ ਤੇ ਇੱਕ ਹੁੰਦੀ ਹੈ ਬਿਲਕੁਲ ਸੌਫਟ ਜੀ, ਤੇ ਬਹੁਤ ਵਧੀਆ ਰਹਿੰਦੀ ਹੈ। ਦੇਖੋ, ਬਿਲਕੁਲ ਟੁੱਟਦੀ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਵਧੀਆ ਇਹ ਰਹਿੰਦੀ ਹੈ, ਧੋਣ ਤੋਂ ਬਾਅਦ ਵੀ ਇਸ ਤਰ੍ਹਾਂ ਹੀ ਰਹਿੰਦੀ ਹੈਗੀ। ਇਸੇ ਤਰ੍ਹਾਂ ਦੇਖੋ ਜੀ, ਆਪਾਂ ਇਹਦਾ ਡਬਲ ਪੀਸ ਕਰਕੇ ਇੰਨਾ ਪੀਸ ਹੀ ਆਪਾਂ ਇਹ ਕੱਟਾਂਗੇ। ਜਿੰਨੇ ਆਪਣੇ ਇਹ ਵਾਲੇ ਪੀਸ ਹੈ ਉਨੇ ਹੀ ਆਪਾਂ ਕੱਟਾਂਗੇ ਇਸ ਤਰ੍ਹਾਂ। ਦੇਖੋ, ਇਹ ਜੇ ਆਪਾਂ ਇਹ ਵਾਲਾ ਪੀਸ ਦੇਖੋ ਜੀ ਪਰਸ ਬਣਾ ਰਹੇ ਹਾਂ ਜਿਹੜਾ, ਇਹ 'ਤੇ ਕੋਈ ਖਰਚਾ ਨਹੀਂ ਹੁੰਦਾ ਤੇ ਐਵੇਂ ਦੇ ਪਰਸ ਬਣਾ ਕੇ ਦੇਖੋ ਆਪਾਂ ਇਹਨੂੰ ਸੇਲ ਵੀ ਕਰ ਸਕਦੇ ਆਂਗੇ ਤੇ ਘੱਟ ਖਰਚੇ 'ਚ ਇਹ ਬਣ ਜਾਂਦੇ ਆ। ਤੇ ਆਰਾਮ ਨਾਲ ਦੇਖੋ ਜੀ, 50 ਕੁ ਰੁਪਈਏ 'ਤੇ ਖਰਚਾ ਆਉਂਦਾ ਸਾਰਾ, ਤੇ ਆਰਾਮ ਨਾਲ ਦੇਖੋ ਜੀ ਇਹ 150 ਰੁਪਏ ਤੱਕ ਇਹ ਸੇਲ ਵੀ ਹੋ ਸਕਦੇ ਹੈਗੇ। ਆਪਾਂ ਆਂਢ ਗੁਆਂਢ ਦੇ ਵਿੱਚ ਵੀ ਦੇਖੋ ਜੀ ਇਹ ਬਣਾ ਸਕਦੇ ਹਾਂ, ਬਣਾ ਕੇ ਦੇ ਸਕਦੇ ਹਾਂ, ਆਪਣੀ ਸਿਲਾਈ ਲੈ ਸਕਦੇ ਹਾਂ ਤੇ ਵੈਸੇ ਵੀ ਆਪਾਂ ਕਿਸੇ ਸ਼ੋਪ ਨਾਲ ਕੰਟੈਕਟ ਕਰ ਲਈਏ ਤੇ ਉੱਥੇ ਵੀ ਆਪਾਂ ਇਹ ਸੇਲ ਕਰ ਸਕਦੇ ਹਾਂ। ਦੇਖੋ ਜੀ, ਆਪਾਂ ਇਸ ਤਰ੍ਹਾਂ ਇਹ ਨੀਚੇ ਦੂਸਰਾ ਪੀਸ ਲਾ ਕੇ ਸਿੰਪਲ ਵਿਚਾਲੇ ਸੈਂਟਰ ਦੇ ਵਿੱਚ ਆਪਾਂ ਫੋਮ ਸ਼ੀਟ ਲਾਈ ਹੈ, ਉੱਪਰ ਆਪਾਂ ਇਹ ਵਾਲਾ ਪੀਸ ਲਾਇਆ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਪਿੰਨ ਦੇ ਨਾਲ ਇੱਕ ਆਪਾਂ ਇਹਨੂੰ ਖੜਾਤਾ, ਦੇਖੋ ਜੀ ਦੋ ਤਿੰਨ ਸੂਈਆਂ ਲਾ ਕੇ। ਤੇ ਇਸੇ ਤਰ੍ਹਾਂ ਆਪਾਂ ਇਹ ਵਾਲਾ ਪੀਸ ਕਰ ਦਾਂਗੇ। ਆਪਾਂ ਇਹਦੇ ਵਿੱਚ ਦੇਖੋ ਸੀਨਾ ਲਾਵਾਂਗੇ, ਪਹਿਲਾਂ ਚਾਰ ਚੁਫੇਰੇ ਸੀਨਾ ਲਾ ਕੇ ਫਿਰ ਆਪਾਂ 2-2 ਇੰਚ ਦਾ ਗੈਪ ਛੱਡ ਕੇ, ਤਾਂ ਜੋ ਫੋਮ ਸ਼ੀਟ ਆਪਣੀ ਚੰਗੀ ਤਰ੍ਹਾਂ ਖੜ੍ਹ ਜੇ, ਆਪਾਂ ਇਹਦੇ ਵਿੱਚ ਸੀਨਾ ਲਗਾਵਾਂਗੇ। ਲਓ ਜੀ, ਸੀਨਾ ਲਗਾਉਣ ਤੋਂ ਬਾਅਦ 3 ਇੰਚ ਉੱਪਰੋਂ ਕੱਟ ਕੇ ਆਪਾਂ ਦੇਖੋ ਜਿੱਪ ਲਾਈ ਹੈ ਜੀ। ਥੋੜ੍ਹੀ ਜਿਹੀ ਵੀਡੀਓ ਕਿਤੇ ਮੈਨੂੰ ਪਤਾ ਨਹੀਂ ਚੱਲਿਆ, ਥੋੜ੍ਹੀ ਸਕਿੱਪ ਹੋ ਗਈ ਜੀ। ਆਪਾਂ ਤੁਹਾਨੂੰ ਦੁਬਾਰਾ ਤੋਂ ਐਵੇਂ ਦਾ ਪਰਸ ਬਣਾ ਕੇ ਜ਼ਰੂਰ ਦਿਖਾਵਾਂਗੇ, ਸਾਰਾ ਸਮਝਾਵਾਂਗੇ। ਬਾਕੀ ਦੇਖੋ ਜੀ, ਆਪਾਂ 3 ਇੰਚ ਉੱਪਰੋਂ ਛੱਡ ਕੇ ਸਿਰਫ ਆਪਾਂ ਇਹ ਜਿੱਪ ਦਾ ਕੱਟਿਆ। ਜਿੱਪ ਲਾਉਣੀ ਆਪਾਂ ਤੁਹਾਨੂੰ ਦੇਖੋ ਦੱਸ ਹੀ ਰਹੇ ਹਾਂ, ਇਸ ਤਰ੍ਹਾਂ ਇਹ ਜਿੱਪ ਲੱਗੂਗੀ। ਇੱਥੇ ਲਾਵਾਂਗੇ ਆਪਾਂ ਜੇਬ। ਦੇਖੋ, ਇਸੇ ਤਰ੍ਹਾਂ ਆਪਾਂ ਇੱਕ ਸਾਈਡ 'ਤੇ ਆਪਾਂ ਇਹ ਲਾ ਲਈ ਜਿੱਪ ਤੇ ਉੱਪਰੋਂ ਜਿਹੜੀ ਆਪਾਂ 3 ਇੰਚ ਦੀ ਪੱਟੀ ਕੱਟੀ ਹੈ ਉਹ ਆਪਾਂ ਦੂਜੀ ਸਾਈਡ 'ਤੇ ਲਾਵਾਂਗੇ।
ਦੇਖੋ, ਪਿੱਛੇ ਵੀ ਸਫਾਈ ਆਵੇ, ਇਸ ਕਰਕੇ ਮੈਂ ਜਿੱਪ ਦੇ ਨਾਲ ਨਾਲ 1 ਇੰਚ ਦੀ ਪੱਟੀ ਨੂੰ ਅਟੈਚ ਕਰਕੇ ਲਾਇਆ ਸੀਗਾ, ਤਾਂ ਜੋ ਪਿਛਲੇ ਪਾਸੇ ਕੱਪੜੇ ਦੇ ਧਾਗੇ ਵਗੈਰਾ ਜਿਹੜੇ ਦੇਖੋ ਨਿਕਲ ਜਾਂਦੇ ਆ, ਉਹ ਨਾ ਨਿਕਲਣ। ਇਸ ਕਰਕੇ ਆਪਾਂ 1 ਇੰਚ ਦੀ ਪੱਟੀ ਨਾਲ ਨਾਲ ਹੀ ਲਾਤੀ ਸੀ, ਨਾਲ ਨਾਲ ਜਿੱਪ ਲਾਈ ਤੇ ਉੱਤੇ ਆਪਾਂ ਉਹ ਧਰ ਕੇ ਲਾਤੀ। ਇਹਨੂੰ ਅੰਦਰਲੇ ਪਾਸੇ ਦੇਖੋ ਜੀ ਐਂ ਫੋਲਡ ਕਰਤਾ, ਦੋਨਾਂ ਪਾਸੇ ਆਪਣੇ ਇਸ ਤਰ੍ਹਾਂ ਸਫਾਈ ਆ ਜਾਂਦੀ ਹੈ। ਜਿਹੜੀ ਪੱਟੀ ਕੱਟੀ ਸੀ ਦੇਖੋ ਜੀ ਆਪਾਂ 3 ਇੰਚ ਦੀ, ਉਹ ਆਪਾਂ ਦੂਜੀ ਸਾਈਡ 'ਤੇ ਇਸ ਤਰ੍ਹਾਂ ਜਿੱਪ ਦੇ ਦੂਸਰੇ ਪੀਸ ਨਾਲ ਲਗਾ ਦਾਂਗੇ। ਆਹ ਦੇਖੋ ਜੀ, ਆਪਾਂ ਜਿਵੇਂ ਇਹ ਲਾਇਆ ਤੇ 1 ਇੰਚ ਦੀ ਆਪਾਂ ਇਹ ਪੱਟੀ ਲਾਈ ਹੈ। ਥੋੜ੍ਹੀ ਜਿਹੀ ਵੀਡੀਓ ਮੈਨੂੰ ਪਤਾ ਨਹੀਂ ਚੱਲਿਆ ਜੀ, ਬਸ ਸਕਿੱਪ ਹੋ ਗਈ ਕਿਤੇ। ਤੇ ਆਪਾਂ ਦੇਖੋ ਤੁਹਾਨੂੰ ਦੁਬਾਰਾ ਤੋਂ ਇਹ ਪਰਸ ਦੀ ਵੀਡੀਓ ਨਵੇਂ ਸਿਰੇ ਤੋਂ ਬਣਾ ਕੇ ਜ਼ਰੂਰ ਦਿਖਾਵਾਂਗੇ, ਕਿਉਂਕਿ ਅਕਸਰ ਆਪਾਂ ਐਵੇਂ ਦੇ ਪਰਸ ਬਣਾਉਂਦੇ ਵੀ ਰਹਿੰਦੇ ਹਾਂ ਤੇ ਆਪਾਂ ਨੂੰ ਦੇਖੋ ਜੀ ਭੈਣ ਭਰਾ ਕਹਿ ਦਿੰਦੇ ਨੇ ਤੇ ਆਪਾਂ ਇਹਨੂੰ ਵੀ ਸੇਲ ਵੀ ਕਰ ਦਿੰਦੇ ਆਂਗੇ। ਲਓ ਜੀ, ਛੋਟਾ ਜਿਹਾ ਪਰਸ ਹੈ, ਦੇਖੋ ਆਮ ਹੀ ਇਹ ਬਹੁਤ ਹੀ ਜ਼ਿਆਦਾ ਇਹਦਾ ਟਰੈਂਡ ਵੀ ਰਹਿੰਦਾ। ਆਪਾਂ ਛੋਟਾ ਮੋਟਾ ਕੰਮ ਕਰਨ ਜਾਂਦੇ ਹਾਂ, ਆਮ ਹੀ ਇਹੋ ਜਿਹੇ ਪਰਸ ਦੇਖੋ ਚੱਕ ਲੈਂਦੇ ਆਂਗੇ ਤੇ ਬਹੁਤ ਹੀ ਵਧੀਆ ਰਹਿੰਦਾ ਜੀ। ਇਹ ਘਰੇ ਬਣਾਇਆ ਹੋਇਆ ਪਰਸ ਹੈ ਤੇ ਬਹੁਤ ਹੀ ਵਧੀਆ, ਮਤਲਬ ਕਿ ਆਪਾਂ ਇਹਦੀਆਂ ਸੀਨਾਂ ਸੂਨਾਂ ਜਮਾਂ ਪੱਕੀਆਂ ਲਾ ਦਿੰਦੇ ਹਾਂ। ਘਰੇ ਬਣੀ ਚੀਜ਼ ਦਾ ਥੋੜ੍ਹਾ ਜਿਹਾ ਇਹ ਫਾਇਦਾ ਹੋ ਜਾਂਦਾ ਹੈਗਾ। ਲਓ ਜੀ, ਦੇਖੋ ਇਹ ਆਪਾਂ ਇਹਦੇ ਨਾਲ ਅਟੈਚ ਕਰਤਾ। ਜਿਹੜੀ ਆਪਾਂ ਪੱਟੀ ਲਾਈ ਸੀ ਉਹਨੂੰ ਆਪਾਂ ਇੱਧਰਲੀ ਸਾਈਡ 'ਤੇ ਐ ਸੀਨ ਲਗਾ ਦਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਦੇਖੋ ਜੀ ਆਪਣਾ ਇਹ ਇੱਕ ਪੀਸ ਤਿਆਰ ਹੋ ਗਿਆ। ਬਸ ਇੰਨਾ ਕੁ ਪੀਸ ਸੀ ਜਿਹੜਾ ਆਪਣਾ ਇਹ ਸਕਿੱਪ ਹੋਇਆ ਹੈਗਾ। ਆਪਾਂ ਬਸ ਸੀਨਾਂ ਲਾਈਆਂ ਨੇ ਤੇ ਆਹ ਜਿੱਪ ਲਗਾਈ ਹੈ ਦੇਖੋ। ਬਾਕੀ ਆਪਣੀ ਸਾਰੀ ਵੀਡੀਓ ਫੁੱਲ ਆਪਾਂ ਪੂਰਾ ਸਮਝਾ ਕੇ ਇਹਦੇ ਵਿੱਚ ਬਣਾਇਆ ਹੋਇਆ ਜੀ। ਇਹ ਆਪਣੇ ਦੇਖੋ ਇਸ ਤਰ੍ਹਾਂ ਪੀਸ ਤਿਆਰ ਹੋ ਗਿਆ। ਉੱਪਰ ਆਪਾਂ ਦੇਖੋ ਜੀ ਇੱਕ ਪੀਸ ਇਹਦੇ ਹੋਰ ਲਾਵਾਂਗੇ ਇਸ ਤਰ੍ਹਾਂ, ਤੇ ਉਦੋਂ ਪਹਿਲਾਂ ਆਪਾਂ ਲਾਵਾਂਗੇ ਜੀ ਇਹਦੇ ਉੱਤੇ ਆ ਦੇਖੋ ਇਸ ਤਰ੍ਹਾਂ ਨਾ ਜਿੱਪ ਦੇ ਨੀਚੇ ਨੀਚੇ ਲਗਾ ਦਾਂਗੇ ਆਪਾਂ ਇਹ ਪੀਸ, ਤਾਂ ਜੋ ਆਪਣੀ ਇੱਕ ਪਾਕਟ ਬਣ ਜੇ। ਜਿੱਥੇ ਆਪਾਂ ਜਿੱਪ ਲਾਈ ਸੀ, ਜਿੱਪ ਦੇ ਉੱਤੇ ਦੇਖੋ ਆਪਾਂ ਇਹਨੂੰ ਐ ਪੀਸ ਨੂੰ ਲਗਾ ਦਾਂਗੇ ਤੇ ਨੀਚੇ ਪੂਰੇ ਸਾਈਡ ਤੇ ਦੇਖੋ ਜੀ ਇਹ ਪੀਸ ਆ ਜਾਊਗਾ ਤੇ ਇਹ ਆਪਣੀ ਇੱਕ ਵੱਡੀ ਪਾਕਟ ਬਣ ਕੇ ਤਿਆਰ ਹੋ ਜੂ, ਜਿਹੜੀ ਕਿ ਪਰਸ ਦੇ ਬਾਹਰਲੀ ਸਾਈਡ ਤੇ ਆਊਗੀ। ਵਧਵਾਂ ਕੱਪੜਾ ਦੇਖੋ ਆਪਾਂ ਕੱਟ ਦਾਂਗੇ ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹ ਤਿੰਨੇ ਜਗ੍ਹਾ ਤੇ ਇਸ ਤਰ੍ਹਾਂ ਸੀਨ ਲਾ ਦਾਂਗੇ, ਨੀਚੇ ਵਾਲੀ ਤੇ ਦੋ ਸਾਈਡਾਂ ਵਾਲੀਆਂ। ਇਸ ਤਰ੍ਹਾਂ ਹੀ ਆਪਣੀ ਇੱਕ ਪਾਕਟ ਬਣ ਕੇ ਤਿਆਰ ਹੋ ਗਈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਆ ਦੇਖੋ ਆਪਾਂ ਫਾਲਤੂ ਕੱਪੜਾ ਇਹਨੂੰ ਆਪਾਂ ਕੱਟ ਦਿੰਦੇ ਹਾਂ, ਜਿਹੜਾ ਐਕਸਟਰਾ ਆਪਣੇ ਕੋਲੇ ਕੱਪੜਾ ਬਚਿਆ। ਇੱਕ ਆਪਣਾ ਦੇਖੋ ਜੀ ਇਹ ਪੀਸ ਇਸ ਤਰ੍ਹਾਂ ਹੀ ਤਿਆਰ ਹੋ ਗਿਆ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ ਜਿੱਪ ਆ ਦੇਖੋ ਜੀ ਆਪਣੀ ਇਹ ਵੱਡੀ ਪਾਕਟ ਬਣ ਗਈ ਇੱਕ।
ਤੇ ਹੁਣ ਆਪਾਂ ਦੇਖੋ ਜੀ, ਜਿਵੇਂ ਆਪਣੇ ਕੋਲੇ ਦੋਨੇ ਪੀਸ ਨੇ, ਦੋਨੇ ਪੀਸਾਂ ਨੂੰ ਆਪਾਂ ਨਾ ਥੋੜ੍ਹੀ ਜਿਹੀ ਇਹਨੂੰ ਇਸ ਤਰ੍ਹਾਂ ਹੀ ਮਿਣ ਕੇ ਇੱਕ ਆਪਾਂ ਦੇਖੋ ਇਹਦੇ ਅੰਦਰ ਪੀਸ ਲਾਵਾਂਗੇ, ਇੱਕ ਆਪਾਂ ਇਹਦੀਆਂ ਬਣਾਵਾਂਗੇ ਜੀ ਬੈਲਟਾਂ, ਜਿਹਨੂੰ ਆਪਾਂ ਤਣੀਆਂ ਵੀ ਕਹਿ ਦਿੰਦੇ ਹਾਂ, ਇੱਕ ਆਪਾਂ ਉਹ ਬਣਾਵਾਂਗੇ। ਇਹ ਆਪਾਂ ਅੰਦਰ ਦੇਖੋ ਜੀ ਪਾਕਟ ਲਾ ਰਹੇ ਹਾਂ, ਕਿਉਂਕਿ ਅੰਦਰ ਵੀ ਪਾਕਟ ਇਹ ਆਪਾਂ ਤਾਂ ਲਾ ਰਹੇ ਹਾਂ ਜੀ, ਕਈ ਵਾਰ ਕੀ ਹੁੰਦਾ ਆਪਾਂ ਅੰਦਰ ਕੋਈ ਅਲੱਗ ਤੋਂ ਜਿਵੇਂ ਕੋਈ ਚੀਜ਼ ਪਾਉਣੀ ਹੋਵੇ ਛੋਟੀ ਮੋਟੀ, ਇਹਨੂੰ ਆਪਾਂ ਪਹਿਲਾਂ ਨਾ ਜਿਵੇਂ ਪਾਕਟ ਨੂੰ ਦੇਖੋ ਜੀ ਸੀ ਲਾਂਗੇ, ਕੱਪੜੇ ਨੂੰ ਸੀ ਕੇ ਵਿਚਾਲੇ ਸੈਂਟਰ ਦੇ ਵਿੱਚ ਜਿਵੇਂ ਰੈਡੀਮੇਡ ਪਰਸਾਂ ਦੇ ਸੀਨਾਂ ਵੱਜੀਆਂ ਹੁੰਦੀਆਂ ਨੇ ਨਾ, ਦੋ ਆਪਾਂ ਦੋ ਜੇਬਾਂ ਲੱਗ ਜਾਣਗੀਆਂ ਇਹਦੀਆਂ, ਵਿਚਾਲੇ ਇੱਕ ਇਹਨੂੰ ਸੀਨ ਲਾ ਦਾਂਗੇ। ਦੇਖੋ ਪਹਿਲਾਂ ਤਾਂ ਸਾਈਡਾਂ ਵਾਲੀਆਂ ਵਿਚਾਲੇ ਸੀਨ ਲੱਗ ਜੂਗੀ, ਫਿਰ ਸਾਈਡਾਂ ਵਾਲੀਆਂ ਸੀਨ ਲੱਗ ਜਾਣਗੀਆਂ, ਫਿਰ ਨੀਚੇ ਵਾਲੀ ਸੀਨ ਲੱਗ ਜੂਗੀ। ਇਹ ਪਾਕਟ ਦੇ ਇੱਕ ਅੰਦਰ ਮਤਲਬ ਕਿ ਪਾਕਟਾਂ ਲੱਗ ਗਈਆਂ ਜੀ ਦੋ, ਪਰਸ ਦੇ ਅੰਦਰ ਇੱਕ ਦੋ ਪਾਕਟਾਂ ਲੱਗ ਗਈਆਂ। ਜਿਵੇਂ ਕਿ ਦੇਖੋ ਆਪਾਂ ਕਈ ਵਾਰ ਕੀ ਹੁੰਦਾ zip ਵਾਲੀ ਪਾਕਟ ਲਾ ਦਿੰਦੇ ਹਾਂ, ਪਰ ਇਹ ਆਪਾਂ ਦੇਖੋ ਜੀ ਵੈਸੇ ਹੀ ਲਾਤੀਆਂ। ਆਹ ਦੇਖੋ ਇਹ ਆਪਣੀਆਂ ਦੋ ਜੇਬਾਂ ਇਸ ਤਰ੍ਹਾਂ ਹੀ ਲੱਗ ਗਈਆਂ। ਹੁਣ ਆਪਾਂ ਦੇਖੋ ਜੀ ਥੋੜ੍ਹੀ ਜਿਹੀ ਇਹਨੂੰ ਸ਼ੇਪ ਦਿੰਦੇ ਹਾਂ ਗਲਾਈ ਦੀ, ਉੱਤੋਂ ਜਿਵੇਂ ਇੱਕ ਸਾਈਡ ਤੋਂ ਨਾ ਖੂੰਜੇ ਤੋਂ ਆਪਾਂ 1.5 ਇੰਚ ਦੀ ਗਲਾਈ ਦੇ ਦਿੰਦੇ ਹਾਂ ਇੱਕ ਸਾਈਡ 'ਤੇ। ਦੇਖੋ ਜੀ ਐਂ ਥੋੜ੍ਹੀ ਜਿਹੀ ਖੂੰਜੇ ਤੋਂ ਐਂ ਗਲਾਈ। ਵੈਸੇ ਦੇਖੋ ਆਪਾਂ ਜੇ ਚੌਰਸ ਰੱਖਣਾ ਤਾਂ ਆਪਾਂ ਚੌਰਸ ਵੀ ਰੱਖ ਸਕਦੇ ਹਾਂ, ਤਾਂ ਆਪਾਂ ਥੋੜ੍ਹੀ ਜਿਹੀ ਇੱਕ ਸਾਈਡ 'ਤੇ ਗਲਾਈ ਦੇ ਕੇ ਦੂਜੀ ਸਾਈਡ 'ਤੇ ਦੇਖੋ ਜੀ ਇਹਨੂੰ ਆਪਾਂ ਐਂ ਫੋਲਡ ਕਰਕੇ ਆਪਾਂ ਇਸ ਤਰ੍ਹਾਂ ਗਲਾਈ ਦੇ ਦਾਂਗੇ। ਫਿਰ ਜਿਹੜਾ ਆਪਣਾ ਕੋਲੇ ਦੂਸਰਾ ਪੀਸ ਹੈ ਉਹਨੂੰ ਆਪਾਂ ਇਹਦੇ ਉੱਤੇ ਧਰ ਕੇ ਉਹਨੂੰ ਇਸ ਤਰ੍ਹਾਂ ਆਪਾਂ ਸ਼ੇਪ ਦੇ ਦਾਂਗੇ। ਦੋਨੇ ਪੀਸਾਂ 'ਤੇ ਦੇਖੋ ਇੱਕੋ ਜਿਹੀ ਇਹਦੀ ਕਾਟ ਪੈ ਜੂਗੀ ਉੱਪਰਲੀ ਸਾਈਡ 'ਤੇ। ਦੇਖੋ ਹਲਕਾ ਹਲਕਾ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਉੱਤੋਂ ਕੱਟ ਦਾਂਗੇ ਬਸ, ਇਹਦੇ ਨਾਲ ਗਲਾਈ ਹੋ ਜੂਗੀ। ਉਸ ਤੋਂ ਬਾਅਦ ਦੇਖੋ ਆਪਾਂ ਲਾਵਾਂਗੇ ਜੀ ਇਹਦੇ ਉੱਤੇ ਹੈਂਡਲ। ਘਰੇ ਬਣਾਉਣੇ ਆਪਾਂ ਦੇਖੋ ਐਵੇਂ ਦੇ ਪਰਸ ਬਹੁਤ ਹੀ ਸਸਤੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਜੀ, ਕਿਉਂਕਿ ਕੱਪੜਾ ਆਪਣੇ ਕੋਲੇ ਐਵੇਂ ਦਾ ਥੋੜ੍ਹਾ ਮੋਟਾ ਬਚ ਹੀ ਜਾਂਦਾ, ਕਿਉਂਕਿ ਆਪਾਂ ਕੋਈ ਸੂਟ ਵਗੈਰਾ ਬਣਾਉਂਦੇ ਹਾਂ ਜਾਂ ਕੁਛ ਵੀ। ਅਤੇ ਦੇਖੋ ਆਪਾਂ ਨੂੰ ਸਿਰਫ ਇੱਕ ਜਿੱਪ ਅਤੇ ਆਪਾਂ ਨੂੰ ਚਾਹੀਦੀ ਹੈਗੀ ਹੈ ਜੀ ਇੱਕ ਸਪੰਜ ਵਾਲੀ ਸ਼ੀਟ, ਥੋੜ੍ਹੀ ਜਿਹੀ ਸਪੰਜ ਪੈਂਦੀ ਹੈ ਇਹਦੇ ਵਿੱਚ। ਦੇਖੋ ਇਹ ਆਪਣਾ ਘਰ ਹੀ ਬਹੁਤ ਵਧੀਆ ਪਰਸ ਬਣ ਕੇ ਤਿਆਰ ਹੋ ਜਾਂਦਾ, ਬਹੁਤ ਹੀ ਘੱਟ ਖਰਚੇ 'ਚ ਬਣ ਜਾਂਦਾ। ਲਓ ਜੀ ਹੁਣ ਆਪਾਂ ਇਹਦੇ ਸਟੈਪ ਤਿਆਰ ਕਰਾਂਗੇ। 15 ਕੁ ਇੰਚ ਦੇਖੋ ਜੀ ਆਪਾਂ ਇਹਦੀ ਲੰਬੇ ਲਵਾਂਗੇ ਅਤੇ 3 ਕੁ ਇੰਚ ਇਹ ਚੌੜੇ ਨੇਗੇ। ਇਹਦੇ ਵਿੱਚ ਵੀ ਮੈਂ ਫੋਮ ਵਾਲੀ ਸ਼ੀਟ ਪਾਤੀ ਸੀਗੀ, ਥੋੜ੍ਹੀ ਥੋੜ੍ਹੀ ਕੱਟ ਕੇ 1 ਇੰਚ ਦੀ। ਜਿਹੜੇ ਸਟੈਪ ਹੈ ਇਹ ਵੀ ਨਾ ਬਿਲਕੁਲ ਨਾ ਢਿੱਲੇ ਜਿਹੇ ਨਹੀਂ ਬਣੇ, ਬਹੁਤ ਹੀ ਵਧੀਆ ਬਣੇ ਨੇ, ਹਾਰਡ ਜਿਹੇ ਜੀ। ਇਹ ਆਪਾਂ ਇਸ ਤਰ੍ਹਾਂ ਤਿਆਰ ਕਰ ਲਏ। ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦਾ ਸੈਂਟਰ ਲੈਣਾ, ਸੈਂਟਰ ਲੈ ਕੇ ਫਿਰ ਆਪਾਂ ਸਟੈਪ ਲਾਵਾਂਗੇ। ਜਿੱਧਰ ਆਪਾਂ ਗਲਾਈ ਲੈਤੀ ਸੀ ਉੱਪਰਲੀ ਸਾਈਡ, ਦੇਖੋ ਸੈਂਟਰ ਲੈਣ ਤੋਂ ਬਾਅਦ 2-2 ਇੰਚ ਆਪਾਂ ਸਾਈਡਾਂ ਤੋਂ ਛੱਡ ਦਾਂਗੇ ਦੋਨੇ ਪੀਸਾਂ 'ਤੇ। ਦੇਖੋ ਪਹਿਲਾਂ ਆਪਾਂ ਸੈਂਟਰ ਲੈ ਲੈਣੇ ਆ ਇਸ ਤਰ੍ਹਾਂ।
ਉਸ ਤੋਂ ਬਾਅਦ ਦੇਖੋ 2 ਇੰਚ ਸਾਈਡ ਤੋਂ, 2 ਇੰਚ ਦੂਜੀ ਸਾਈਡ ਤੋਂ ਇਸ ਤਰ੍ਹਾਂ ਲੈ ਕੇ ਤੇ ਆਪਾਂ ਇਹ ਜਿਹੜੇ ਸਟੈਪ ਹੈ ਉੱਥੇ ਲਗਾਵਾਂਗੇ। 2-2 ਇੰਚ ਆਪਾਂ ਦੋਨੇ ਸਾਈਡਾਂ ਤੋਂ ਛੱਡਤਾ ਜੀ। ਉਸ ਤੋਂ ਬਾਅਦ ਦੇਖੋ ਆਪਾਂ 2 ਸੂਈਆਂ ਲੈ ਲੈਣੀਆਂ, 2 ਸੂਈਆਂ ਦੇ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਹੀ ਖੜਾ ਦਾਂਗੇ। ਦੇਖੋ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ 'ਤੇ ਨਿਸ਼ਾਨ ਲਾ ਕੇ ਦੂਜੀ ਸਾਈਡ 'ਤੇ ਆਪਾਂ ਸਟੈਪ ਲਾ ਦਾਂਗੇ। ਇੱਕ ਵਾਰ ਦੇਖੋ ਜਦੋਂ ਆਪਾਂ ਸਟੈਪ ਲਾਏ ਸੂਈਆਂ ਨਾਲ ਖੜਾ ਦਾਂਗੇ ਤਾਂ ਸਟੈਪ ਹਿਲਦੇ ਨਹੀਂ ਹੈਗੇ ਤੇ ਆਪਣੇ ਦੇਖੋ ਜੀ ਨਾਪ ਦੇ ਵਿੱਚ ਵੀ ਕੋਈ ਫਰਕ ਨਹੀਂ ਪੈਂਦਾ, ਇੱਕੋ ਜਿਹੇ ਦੋਨੇ ਪੀਸਾਂ ਦੇ ਉੱਤੇ ਸਟੈਪ ਲੱਗ ਜਾਂਦੇ ਨੇਗੇ। ਲਓ ਜੀ, ਹੁਣ ਆਪਾਂ ਇਹ 'ਤੇ ਡਬਲ ਸਿਲਾਈਆਂ ਕਰ ਦਾਂਗੇ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਬਾਅਦ ਦੇ ਵਿੱਚ। ਦੇਖੋ ਜਿਵੇਂ ਆਪਾਂ ਪਰਸ ਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਦੇਖੋ ਜੀ ਆਪਾਂ 3 ਕੁ ਇੰਚ ਸਾਈਡ ਤੋਂ ਲਿੱਤਾ ਹੈਗਾ, 3 ਇੰਚ ਦੇ ਆਪਾਂ ਨਿਸ਼ਾਨ ਲਾਵਾਂਗੇ। ਇੱਥੇ ਆਪਾਂ ਨੀਚੇ ਵਾਲੀਆਂ ਫੱਟੀਆਂ ਲਾਵਾਂਗੇ। ਲਓ ਜੀ, ਦੋਨਾਂ ਪਾਸੇ ਪਹਿਲਾਂ ਆਪਾਂ ਨਿਸ਼ਾਨ ਲਾ ਲੈਣੇ ਆ, ਦੇਖੋ 3 ਇੰਚ ਤੇ। ਉਸ ਤੋਂ ਬਾਅਦ ਇੱਕ ਸਾਈਡ ਤੋਂ ਧਰ ਕੇ ਦੂਜੀ ਸਾਈਡ ਤੇ ਆਪਾਂ ਮਿਣਦੇ ਹੋਏ ਫੱਟੀ ਮਿਣਾਂਗੇ ਇਸ ਤਰ੍ਹਾਂ, ਜਿੰਨਾ ਕਿ ਆਪਣਾ ਇਹ ਸਾਰਾ ਘੇਰ ਕਿੰਨਾ ਆ ਰਿਹਾ ਹੈਗਾ ਉਸੇ ਹਿਸਾਬ ਨਾਲ ਆਪਾਂ ਦੇਖੋ ਜੀ ਦੂਸਰਾ ਪੀਸ ਤਿਆਰ ਕਰਾਂਗੇ ਜਿਹੜਾ ਕਿ ਆਪਾਂ ਨੀਚੇ ਵਾਲੀ ਸਾਈਡ ਤੇ ਲਾਵਾਂਗੇ। ਲਓ ਜੀ, ਦੇਖੋ ਜਿਵੇਂ 16.5 ਇੰਚ ਆਉਂਦਾ, ਅੱਧਾ ਕੁ ਇੰਚ ਆਪਾਂ ਪੌਣਾ ਕੁ ਇੰਚ ਵਧਾ ਕੇ ਲੈ ਲਾਂਗੇ, 17, 17.5 ਲੈ ਲਾਂਗੇ ਇੰਨਾ ਕੁ। ਉਸ ਤੋਂ ਬਾਅਦ ਦੇਖੋ ਇਹ ਵੀ ਪੀਸ ਆਪਾਂ ਐਂ ਤਿਆਰ ਕਰਾਂਗੇ। ਜਿਵੇਂ ਦੇਖੋ ਜੀ ਆਪਾਂ 4 ਕੁ ਇੰਚ ਇਹਦੀ ਚੌੜਾਈ ਲੈ ਲਈ ਤੇ 1 ਇੰਚ ਆਪਾਂ ਜਿੰਨਾ ਵੀ ਆਪਣਾ ਆਊਗਾ 1 ਇੰਚ ਆਪਾਂ ਵਧਾ ਕੇ ਲੈ ਲਾਂਗੇ ਸੀਨਾ ਦਾ। ਇਸੇ ਤਰ੍ਹਾਂ ਦੇਖੋ ਜੀ ਆਪਾਂ ਵਿਚਾਲੇ ਇਹਦੇ ਸਪੰਜ ਪਾਵਾਂਗੇ ਤੇ ਨੀਚੇ ਵਾਲੀ ਸਾਈਡ ਤੇ ਇਸ ਤਰ੍ਹਾਂ ਹੀ ਪਲੇਨ ਕੱਪੜਾ ਲਾ ਦਾਂਗੇ। ਇਸੇ ਤਰ੍ਹਾਂ ਆਪਾਂ ਨੀਚੇ ਵਾਲੀ ਜਿਹੜੀ ਪੱਟੀ ਹੈ ਇਹ ਇੱਕ ਤਿਆਰ ਕਰ ਲਾਂਗੇ। ਲਓ ਜੀ, ਥੋੜ੍ਹਾ ਥੋੜ੍ਹਾ ਦੇਖੋ ਸੀਨਾ ਦੇ ਵਿੱਚ ਆ ਜਾਊਗਾ। ਇਸੇ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਵਧਾ ਕੇ ਲੈ ਕੇ ਆਪਾਂ ਦੇਖੋ ਇਹ ਪੀਸ ਨੂੰ ਐ ਕੱਟ ਕੇ ਇਸੇ ਤਰ੍ਹਾਂ ਆਪਾਂ ਦੇਖੋ ਜੀ ਇਹਦੇ ਉੱਤੇ ਸੀਨਾ ਮਾਰ ਕੇ ਇਹ ਵਾਲੇ ਨੀਚੇ ਵਾਲੇ ਪੀਸ ਨੂੰ ਇਸ ਤਰ੍ਹਾਂ ਹੀ ਤਿਆਰ ਕਰ ਲਾਂਗੇ। ਲਓ ਜੀ, ਆਪਣੇ ਦੋ ਪੀਸ ਤਿਆਰ ਹੋ ਗਏ। ਲਓ ਜੀ, ਵਿਚਾਲੇ ਸਪੰਜ ਦਾ ਪੀਸ ਲਾ ਕੇ ਉੱਪਰ ਪੀਸ ਲਾ ਕੇ ਆਪਾਂ ਇਹ ਫੱਟੀ ਐਂ ਤਿਆਰ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਕਰਾਂਗੇ ਆਪਾਂ ਉੱਪਰ ਵਾਲੀ ਫੱਟੀ। ਵੀਡੀਓ ਪੂਰੀ ਦੇਖੋਗੇ ਤਾਂ ਦੇਖੋ ਤੁਹਾਨੂੰ ਬਿਲਕੁਲ ਪੂਰੀ ਸਮਝ ਆਊਗੀ ਜੀ। ਇਹ ਪਰਸ ਆਪਾਂ ਆਮ ਹੀ ਆਪਣੇ ਘਰ ਵਿੱਚ ਬਣਾ ਸਕਦੇ ਆਂਗੇ।
ਲਓ ਜੀ, ਇਹਨਾਂ ਨੂੰ ਉੱਤੇ ਧਰ ਕੇ ਆਪਾਂ ਸਪੰਜ ਵਾਲਾ ਪੀਸ ਕੱਟ ਲਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਦੇਖੋ ਸੀਨਾ ਲਾ ਦਾਂਗੇ, ਤਾਂ ਜੋ ਜਿਹੜੇ ਆਪਣੇ ਤਿੰਨੇ ਪੀਸ ਹੈ ਇਹ ਖੜ੍ਹ ਜਾਣ। ਪਹਿਲਾਂ ਜਿਵੇਂ ਸਾਈਡਾਂ 'ਤੇ ਲਾਤੀਆਂ, ਫਿਰ ਸੈਂਟਰ 'ਚ ਲਾ ਦਾਂਗੇ। ਦੇਖੋ, ਇਹਦੇ ਨਾਲ ਆਪਣਾ ਇੱਕ ਪੀਸ ਤਿਆਰ ਹੋ ਜਾਊਗਾ ਜੀ, ਇਹ ਨੀਚੇ ਵਾਲਾ। ਲਓ ਜੀ, ਹੁਣ ਆਪਾਂ ਤੁਹਾਨੂੰ ਲਾਉਣਾ ਦੱਸ ਦਿੰਦੇ ਹਾਂ। ਜਿੱਥੇ ਆਪਾਂ ਨਿਸ਼ਾਨ ਲਾਇਆ ਸੀ ਉੱਥੋਂ ਲੈ ਕੇ ਆਪਾਂ ਦੇਖੋ ਜੀ ਇਹਨੂੰ ਇਸ ਤਰ੍ਹਾਂ ਹੀ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਉੱਪਰ ਵਾਲਾ ਪੀਸ ਮਿਣ ਲੈਂਦੇ ਹਾਂ। ਆਪਣਾ ਜਿੰਨਾ ਵੀ ਘੇਰ ਉੱਪਰ ਵਾਲਾ ਆਊਗਾ, ਉਸੇ ਹਿਸਾਬ ਨਾਲ ਆਪਾਂ 1 ਇੰਚ ਵਧਾ ਕੇ ਸੀਨਾ ਦਾ, ਤਾਂ ਜੋ ਸੀਨਾ ਦੇ ਵਿੱਚ ਆ ਜਾਊਗਾ, ਆਪਾਂ ਉੱਪਰ ਵਾਲਾ ਲੈ ਲਾਂਗੇ। ਇਹ ਵੀ ਦੇਖੋ ਜੀ ਆਪਣਾ 16.5 ਹੀ ਆਇਆਗਾ ਤੇ 17 ਕੁ ਇੰਚ ਆਪਾਂ ਇਹ ਲੈ ਲਾਂਗੇ। ਦੇਖੋ, ਇਹ ਆਪਾਂ ਦੋ ਪੱਟੀਆਂ ਲੈ ਲਈਆਂ ਜੀ 2.5-2.5 ਇੰਚ ਦੀਆਂ। ਆਪਾਂ ਵਿਚਾਲੇ ਲਾਵਾਂਗੇ ਜਿੱਪ ਇਹਦੇ ਪੱਟੀ ਦੇ ਇੱਕ ਸਾਈਡ 'ਤੇ। ਦੇਖੋ, ਆਪਾਂ ਇਸ ਤਰ੍ਹਾਂ ਹੀ ਜਿੱਪ ਲਾ ਲਾਂਗੇ, ਫਿਰ ਆਪਾਂ ਦੂਜੀ ਸਾਈਡ 'ਤੇ ਜਿੱਪ ਲਾ ਲਾਂਗੇ ਜੀ ਪੱਟੀ 'ਤੇ। ਇਹ 'ਤੇ ਵੀ ਆਪਾਂ ਦੇਖੋ ਐ ਇੱਕ ਪੱਟੀ ਲਾ ਲੈਂਦੇ ਹਾਂ, ਤਾਂ ਜੋ ਜਿਹੜੇ ਆਪਣੇ ਕੱਪੜੇ ਦੇ ਧਾਗੇ ਵਗੈਰਾ ਉਹ ਨਿਕਲਣ ਨਾ ਅਤੇ ਆਪਣਾ ਬਿਲਕੁਲ ਸਫਾਈ ਦੇ ਨਾਲ ਜਿੱਪ ਲੱਗੇ। ਲਓ ਜੀ, ਇਹ ਅੰਦਰਲੀ ਸਾਈਡ ਇਸ ਤਰ੍ਹਾਂ ਫੋਲਡ ਹੋ ਜੂਗੀ। ਇਸੇ ਤਰ੍ਹਾਂ ਆਪਾਂ ਦੇਖੋ ਫਿਰ ਦੂਜੀ ਸਾਈਡ 'ਤੇ ਲਾ ਦਾਂਗੇ। ਲਓ ਜੀ, ਦੋ ਪੱਟੀਆਂ ਆਪਾਂ ਇਹ ਇਸ ਤਰ੍ਹਾਂ ਤਿਆਰ ਕਰ ਲੈਂਦੇ ਹਾਂ। ਇੱਕ ਆਪਣੇ ਕੋਲੇ ਨੀਚੇ ਵਾਲੀ ਪੱਟੀ ਤਿਆਰ ਹੋ ਗਈ ਜੀ। ਫਿਰ ਆਪਾਂ ਦੋਨਾਂ ਨੂੰ ਅਟੈਚ ਕਰਕੇ ਘੁਮਾਉਂਦੇ ਹੋਏ ਆਪਣੇ ਪਰਸ ਵਾਲੀ ਸ਼ੀਟ 'ਤੇ ਲਾਵਾਂਗੇ। ਲਓ ਜੀ, ਆਪਾਂ ਇਹਦੇ ਨਾਲ ਦੇਖੋ ਇਸ ਤਰ੍ਹਾਂ ਕਰਕੇ ਆਪਾਂ ਦੋਨੇ ਸਾਈਡਾਂ 'ਤੇ ਸੀਨਾ ਲਾ ਦਾਂਗੇ ਇਹਨੂੰ। ਸੀਨਾ ਲਾਉਣ ਤੋਂ ਬਾਅਦ ਦੇਖੋ ਜੀ ਇਸ ਤਰ੍ਹਾਂ ਹੋ ਗਿਆ ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਹੁਣ ਲਾਵਾਂਗੇ ਦੂਸਰਾ ਪੀਸ ਆਹ ਵਾਲਾ। ਪਹਿਲਾਂ ਦੇਖੋ ਆਪਾਂ ਨੀਚੇ ਵਾਲਾ ਪੀਸ ਤਿਆਰ ਕੀਤਾ, ਉਸ ਤੋਂ ਬਾਅਦ ਦੇਖੋ ਜੀ ਆਪਾਂ ਉੱਪਰਲਾ ਪੀਸ ਤਿਆਰ ਕੀਤਾ। 2.5-2.5 ਇੰਚ ਦੇ ਪੀਸ ਲੈ ਕੇ ਦੋਨੇ ਸਾਈਡਾਂ 'ਤੇ, ਤੇ ਉਸ ਤੋਂ ਬਾਅਦ ਦੇਖੋ ਉਹਨਾਂ ਨੂੰ ਸਾਈਡਾਂ 'ਤੇ ਉਹਨਾਂ ਦੀਆਂ ਸੀ ਲੀਆਂ। ਸੀਨ ਤੋਂ ਬਾਅਦ ਦੇਖੋ ਜੀ ਹੁਣ ਆਪਾਂ ਇਹ ਵਾਲਾ ਲਾਵਾਂਗੇ। ਇਹ ਵੀ ਪਹਿਲਾਂ ਆਪਾਂ 5-4 ਸੂਈਆਂ ਲੈ ਲਾਂਗੇ, ਸੂਈਆਂ ਦੇ ਨਾਲ ਆਪਾਂ ਖੜਾਵਾਂਗੇ ਦੇਖੋ ਇਹਨੂੰ। ਲਓ ਜੀ, ਪਹਿਲਾਂ ਆਪਾਂ ਸੈਂਟਰ ਲੈ ਲੈਣੇ ਆ ਇਹਦਾ ਨੀਚੇ ਵਾਲੇ ਪੀਸ ਦਾ ਤੇ ਇਹਦਾ ਵੀ ਆਪਾਂ ਸੈਂਟਰ ਲੈ ਲੈਣੇ ਆ। ਸੈਂਟਰ ਨਾਲ ਸੈਂਟਰ ਮਿਲਾ ਕੇ ਤੇ ਫਿਰ ਆਪਾਂ ਦੇਖੋ ਜੀ ਇਹਦੇ ਉੱਤੇ ਸੂਈਆਂ ਨਾਲ ਇਹਨੂੰ ਲਗਾ ਦਾਂਗੇ। ਇਸ ਤਰ੍ਹਾਂ ਸੂਈਆਂ ਦੇ ਲਗਾਉਣ ਦੇ ਨਾਲ ਸੀਨ ਦੇਖੋ ਜੀ ਸੌਖੀ ਵੱਜ ਜਾਂਦੀ ਹੈ ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਤੇ ਨਾਲੇ ਦੇਖੋ ਪੂਰਾ ਪੂਰਾ ਵਧੀਆ ਹੋ ਆਉਂਦਾ ਤੇ ਇਹਦੇ ਨਾਲ ਨਾ ਕੋਈ ਹਿੱਲ ਜੁੱਲ ਨਹੀਂ ਹੁੰਦੀ ਹੈਗੀ, ਪੂਰਾ ਵਧੀਆ ਆਪਣਾ ਪੀਸ ਇੱਕੋ ਜਿੱਕਾ ਆਊਗਾ। ਦੇਖੋ ਸੂਈਆਂ ਦੇ ਨਾਲ ਪਹਿਲਾਂ ਆਪਾਂ ਇਹਨੂੰ ਪੀਸ ਨੂੰ ਇਸ ਤਰ੍ਹਾਂ ਹੀ ਖੜਾ ਲਾਂਗੇ। ਲਓ ਜੀ, ਇਸ ਤਰ੍ਹਾਂ ਉੱਪਰਲੀ ਸਾਈਡ 'ਤੇ ਵੀ ਇਹ ਇਸ ਤਰ੍ਹਾਂ ਹੀ ਆ ਜਾਊਗਾ।
ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਇਹ ਪੀਸ ਤੇ ਐ ਸੀਨ ਲਾ ਦਾਂਗੇ ਇਹਨੂੰ ਘੁਮਾਉਂਦੇ ਹੋਏ। ਲਓ ਜੀ, ਇਹਨੂੰ ਆਪਾਂ ਸੀਨ ਲਾਤੀ। ਦੇਖੋ, ਸੀਨ ਲਾਉਣ ਤੋਂ ਬਾਅਦ ਇਸੇ ਤਰ੍ਹਾਂ ਉੱਪਰਲੇ ਪੀਸ ਤੇ ਵੀ ਆਪਾਂ ਨਿਸ਼ਾਨ ਲਾਤੇ ਸੈਂਟਰ ਨਾਲ ਸੈਂਟਰ ਮਿਲਾ ਕੇ। ਦੇਖੋ ਜੀ, ਇਹ ਵੀ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਸੀਨ ਮਾਰ ਲਾਂਗੇ। ਇਹ ਵੀ ਦੇਖੋ ਆਪਾਂ ਚਾਹੀਏ ਤਾਂ ਸੂਈਆਂ ਦੇ ਨਾਲ ਪਹਿਲਾਂ ਖੜਾ ਲੈਂਦੇ ਹਾਂ। ਸੂਈਆਂ ਦੇ ਨਾਲ ਖੜਾਉਣ ਤੋਂ ਬਾਅਦ ਜੀ ਆਪਣੇ ਇਹ ਦੋਨੇ ਪੀਸ ਦੇਖੋ ਲੱਗ ਗਏ ਨੇ, ਉੱਪਰ ਤੇ ਨੀਚੇ ਵਾਲੇ। ਹੁਣ ਆਪਾਂ 1 ਇੰਚ ਦੀ ਪੱਟੀ ਹੋਰ ਲੈਤੀ ਹੈ ਜੀ, ਉਹਨੂੰ ਆਪਾਂ ਦੇਖੋ ਸਾਈਡਾਂ ਤੇ ਲਾ ਕੇ ਇਸ ਤਰ੍ਹਾਂ ਬਿਲਕੁਲ ਅੰਦਰ ਬਾਹਰ ਬਿਲਕੁਲ ਸਫਾਈ ਆਊਗੀ। ਇਹਨੂੰ ਆਪਾਂ ਇਸ ਤਰ੍ਹਾਂ ਹੀ ਲਗਾ ਦਾਂਗੇ ਜੀ ਘੁਮਾਉਂਦੇ ਹੋਏ ਸਾਰੇ ਪਾਸੇ, ਤੇ ਇਸੇ ਤਰ੍ਹਾਂ ਦੇਖੋ ਜੀ ਆਪਾਂ ਨੀਚੇ ਵਾਲੇ ਪੀਸ ਤੇ ਲਾ ਦਾਂਗੇ। ਇਹਦੇ ਨਾਲ ਬਿਲਕੁਲ ਪਰਸ ਤੇ ਦੇਖੋ ਜੀ ਸਫਾਈ ਆ ਜਾਂਦੀ ਹੈ। ਪੱਟੀਆਂ ਆਪਣੀਆਂ ਦੋਨਾਂ ਸਾਈਡਾਂ ਤੇ ਆਪਾਂ ਲਾਤੀਆਂ ਆ। ਦੇਖੋ, ਹੁਣ ਜਿੱਪ ਦੇ ਕੋਲੋਂ ਖੋਲ ਕੇ ਆਪਾਂ ਇਹਨੂੰ ਪਲਟਾ ਦਾਂਗੇ ਤੇ ਬਹੁਤ ਹੀ ਵਧੀਆ ਇੱਕ ਮਿੰਨੀ ਜਿਹਾ ਪਰਸ ਬਣ ਕੇ ਤਿਆਰ ਹੋ ਗਿਆ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਹੀ ਸੌਖਾ ਹੈ। ਤੇ ਆਪਾਂ ਇਸ ਤਰ੍ਹਾਂ ਜਿੱਥੋਂ ਵੀ ਮਿਸ ਹੋਈ ਹੈ ਆਪਣੀ ਵੀਡੀਓ, ਉਹ ਆਪਾਂ ਤੁਹਾਨੂੰ ਦੁਬਾਰਾ ਤੋਂ ਐਵੇਂ ਦਾ ਪਰਸ ਬਣਾ ਕੇ ਦਿਖਾਵਾਂਗੇ ਜੀ, ਤਾਂ ਜੋ ਆਪਣੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ, ਉਹ ਵੀ ਇਸ ਤਰ੍ਹਾਂ ਪਰਸ ਬਣਾ ਕੇ ਆਪਣੇ ਵਾਸਤੇ ਇਸ ਤਰ੍ਹਾਂ ਰੱਖ ਸਕਣ। ਦੇਖੋ ਜੀ, ਨਾਲੇ ਤਾਂ ਦੇਖੋ ਇਹਦੀ ਸ਼ੇਪ ਕਿੰਨੀ ਸੋਹਣੀ ਬਣੀ ਹੈ ਤੇ ਨਾਲੇ ਜਿਹੜੀ ਸਪੰਜ ਪਾਈ ਹੋਈ ਉਹਦੇ ਨਾਲ ਇਹ ਬਿਲਕੁਲ ਪਰਸ ਹੀ ਖੜਮਾ ਖੜਮਾ ਬਣਿਆ ਗਾ। ਜਿਵੇਂ ਰੈਡੀਮੇਡ ਦੇਖੋ ਆਪਾਂ ਬਾਜ਼ਾਰ 'ਚੋਂ ਪਰਸ ਲੈ ਕੇ ਆਉਂਦੇ ਹਾਂ, ਉਵੇਂ ਦਾ ਪਰਸ ਬਣ ਕੇ ਤਿਆਰ ਹੋ ਗਿਆ ਦੇਖੋ ਤੁਸੀਂ। ਨਾਲੇ ਆਪਾਂ ਦੇਖੋ ਵਿੱਚ ਇਹਦੇ ਕੁਛ ਨਹੀਂ ਪਾਇਆ। ਇਸੇ ਤਰ੍ਹਾਂ ਦੇਖੋ ਜੀ ਆਪਾਂ ਪਾਕਟ ਦੇਖੋ ਆਪਣੀ ਸਾਈਡ ਤੇ ਲੱਗ ਗਈ। ਆਪਾਂ ਬਾਹਰ ਅੰਦਰ ਜਾਣੇ ਆ, ਕੋਈ ਮੋਬਾਇਲ ਪਾਉਣਾ ਹੋਵੇ, ਕੁਛ ਵੀ ਪਾਉਣਾ ਹੋਵੇ ਜੀ, ਦੇਖੋ ਇਸੇ ਤਰ੍ਹਾਂ ਦੋ ਪਾਕਟਾਂ ਆਪਣੇ ਇਹ ਅੰਦਰ ਲੱਗ ਗਈਆਂ। ਦੇਖੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਲਓ ਜੀ, ਪਰਸ ਆਪਣਾ ਤਿਆਰ ਹੈ, ਬਣਾ ਕੇ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਬਹੁਤ ਸੋਹਣਾ ਇਹ ਪਰਸ ਬਣ ਕੇ ਆਪਣਾ ਤਿਆਰ ਹੋ ਗਿਆ ਜੀ। ਛੋਟਾ ਜਿਹਾ ਪਰਸ ਹੈ। ਦੇਖੋ, ਜਦੋਂ ਕੋਈ ਕੱਪੜਾ ਦਾ ਡਿਜ਼ਾਈਨ ਵੀ ਵਧੀਆ ਹੋਵੇ ਤਾਂ ਬਿਲਕੁਲ ਨਾ ਰੈਡੀਮੇਡ ਦੀ ਤਰ੍ਹਾਂ ਪਰਸ ਲੱਗਦਾ ਇਹ ਬਿਲਕੁਲ। ਮੈਨੂੰ ਤਾਂ ਇਹ ਬਹੁਤ ਪਸੰਦ ਆਇਆ ਜੀ ਇਹ ਪਰਸ। ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪਰਸ ਬਣਿਆ ਹੋਇਆ ਕਿਵੇਂ ਦਾ ਲੱਗਿਆ।